ਅੱਜ ਜਿਹੜਾ ਇਹ ਨਗਰ ਕੌਂਸਲ ਦੇ ਬਾਹਰ ਸਮੁੱਚੇ ਸਫਾਈ ਕਰਮਚਾਰੀਆਂ ਵੱਲੋਂ ਧਰਨਾ ਲਗਾਇਆ ਗਿਆ, ਇਹਦਾ ਮੁੱਖ ਮਕਸਦ ਸੀਗਾ ਕਿ ਕੱਲ ਹੀ ਇਹ ਨਗਰ ਕੌਂਸਲ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਲੈਟਰ ਜਾਰੀ ਕੀਤਾ ਗਿਆ ਕਿ ਸਫਾਈ ਕਰਮਚਾਰੀ ਜਿਹੜਾ ਪੂਰਾ ਮਹੀਨਾ ਲੋਕਾਂ ਦਾ ਗੰਦ ਚੱਕਦਾ, ਕੂੜਾ ਚੱਕਦਾ, ਬਿਨਾਂ ਸਿਹਤ ਦੀ ਪਰਵਾਹ ਕੀਤੇ ਨਾਲਿਆਂ 'ਚ ਵੜਦਾ, ਉਹਨਾਂ ਨੂੰ ਇਹ ਇਨਾਮ ਦਿੱਤਾ ਜਾ ਰਿਹਾ ਨਗਰ ਕੌਂਸਲ ਵੱਲੋਂ ਕਿ ਜਾਓ ਆਪਣੇ ਐਮਸੀ ਤੋਂ ਸਾਈਨ ਕਰਾ ਕੇ ਲਿਆਓ ਤਾਂ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ।
ਪ੍ਰਧਾਨ ਜੀ, ਇਹ ਤੁਹਾਨੂੰ ਨੋਟਿਸ ਦਿੱਤਾ ਜਾਂ ਮਤਲਬ ਕਿ ਵੈਸੇ ਕੋਈ ਅਮ, ਅਹ, ਉਹਦਾ ਉਹ ਕੀਤਾ ਆਰਡਰ ਦਿੱਤਾ?
ਆਹ ਪਰਚੀ ਦਿੱਤੀ ਹੈ, ਇਹਦੇ ਉੱਪਰ ਨਾ ਨਗਰ ਕੌਂਸਲ ਦਾ ਨਾਮ ਹੈ, ਨਾ ਨਗਰ ਕੌਂਸਲ ਈਓ ਸਾਹਿਬ ਦੀ ਮੋਹਰ ਹੈ, ਕਿਉਂਕਿ ਮੁਲਾਜ਼ਮ ਅਸੀਂ ਨਗਰ ਕੌਂਸਲ ਦੇ ਹਾਂ।
ਹੂੰ
ਜੇ ਸਾਨੂੰ ਫਰਮਾਨ ਦੇਣਾ ਬਕਾਇਦਾ ਈਓ ਸਾਹਿਬ ਨਗਰ ਕੌਂਸਲ ਸਨੌਰ ਦੇ ਨਾਂ ਤੇ ਲੈਟਰ ਕੱਢਣ, ਅਸੀਂ ਫਿਰ ਦੇਖਾਂਗੇ ਕੀ ਕਰਨਾ।
ਇਹ ਆਰਡਰ ਆਰਡਰ ਜਾਰੀ ਹੋਇਆ ਹੈ ਜਾਂ ਨੋਟ?
ਆਰਡਰ ਜਾਰੀ ਹੋਇਆ ਹੈ, ਪ੍ਰਧਾਨ ਨਗਰ ਕੌਂਸਲ ਵੱਲੋਂ ਈਓ ਸਾਹਿਬ ਨੂੰ ਫਰਮਾਨ ਦਿੱਤਾ ਸੀਗਾ ਕਿ ਸਾਰੇ ਸਫਾਈ ਕਰਮਚਾਰੀਆਂ ਨੂੰ ਇਹ ਦਿੱਤਾ ਜਾਵੇ।
ਤੁਸੀਂ ਪ੍ਰਧਾਨ ਹੋ, ਤੁਹਾਨੂੰ ਵਿਸ਼ਵਾਸ ਚ ਲਿਆ ਗਿਆ ਪਹਿਲਾਂ ਕੋਈ ਨੋਟਿਸ ਵਗੈਰਾ ਕੋਈ ਜਾਂ ਦੱਸਿਆ?
ਸਾਨੂੰ ਬਿਲਕੁਲ ਵੀ ਇਹਨਾਂ ਲੋਕਾਂ ਨੇ ਸਾਨੂੰ ਦੱਸਿਆ ਨਹੀਂ ਗਿਆ, ਕਿਉਂਕਿ ਜਦੋਂ ਵੀ ਸਫਾਈ ਕਰਮਚਾਰੀ ਦੇ ਅਗੇਂਸਟ ਕੋਈ ਮਤਾ ਪਾਣਾ ਹੁੰਦਾ, ਇਹ ਬਿਲਕੁਲ ਨਹੀਂ ਸੋਚਦੇ।
ਹਾਂ,
ਜਦੋਂ ਇਹਨਾਂ ਦੇ ਹੱਕ 'ਚ ਮਤਾ ਪਾਣਾ ਹੁੰਦਾ, ਫਿਰ ਇਹ ਮੀਟਿੰਗ ਨਹੀਂ ਰੱਖਦੇ ਨਗਰ ਕੌਂਸਲ ਦੇ ਵਿੱਚ।
ਇਹ ਜਿਹੜਾ ਫਰਮਾਨ ਜਾਰੀ ਕੀਤਾ, ਇਹਦੇ ਨਾਲ ਸਫਾਈ ਕਰਮਚਾਰੀਆਂ ਨੂੰ ਕੀ ਨੁਕਸਾਨ ਹੋ ਸਕਦਾ ਜੀ?
ਇਹ ਜਿਹੜਾ ਫਰਮਾਨ ਜਾਰੀ ਕੀਤਾ, ਇਹ ਪੂਰੇ ਪੰਜਾਬ ਦੇ ਕਿਸੇ ਵੀ ਨਗਰ ਕੌਂਸਲ ਨਗਰ ਨਿਗਮ ਵਿੱਚ ਨਹੀਂ ਹੈਗਾ।
ਹਾਂਜੀ।
ਇਹਦਾ ਨੁਕਸਾਨ ਇਹ ਹੈ, ਫਿਰ ਤਾਂ ਐਮਸੀ ਆਪਣੇ ਘਰ ਰੱਖਣਗੇ, ਸ਼ਹਿਰ ਦੀ ਸਫਾਈ ਥੋੜੀ ਹੋਊਗੀ।
ਹੂੰ
ਐਮਸੀ ਕਹਿੰਦਾ ਤੂੰ ਮੇਰੇ ਘਰ ਕੰਮ ਕਰ, ਮੈਂ ਸਾਈਨ ਕਰ ਦੂੰਗਾ, ਮਹੀਨੇ ਬਾਅਦ ਤਨਖਾਹ ਲੈ ਲਈ ਜਾ ਕੇ। ਸਭ ਤੋਂ ਵੱਡਾ ਨੁਕਸਾਨ ਸ਼ਹਿਰ ਵਾਸੀਆਂ ਦਾ ਹੋਏਗਾ, ਸ਼ਹਿਰ ਦੀ ਸਫਾਈ ਦਾ ਹੋਏਗਾ।
ਇਹ ਸਰਕਾਰ ਵੱਲੋਂ ਹੈਗਾ ਜਾਂ ਮਤਲਬ ਨਗਰ ਕੌਂਸਲ ਦੇ ਈਓ ਸਾਹਿਬ ਵੱਲੋਂ?
ਇਹ ਸਰਕਾਰ ਵੱਲੋਂ ਕੁਝ ਵੀ ਨਹੀਂ ਹੈਗਾ, ਨਾ ਤਾਂ ਸਰਕਾਰ ਵੱਲੋਂ ਐਸਾ ਕੋਈ ਫਰਮਾਨ ਹੈ, ਨਾ ਕਿਸੇ ਨਗਰ ਕੌਂਸਲ ਦੇ ਵਿੱਚ ਇਹ ਲਾਗੂ ਹੈ।
ਹਾਂਜੀ।
ਇਹ ਸਿਰਫ ਸਨੌਰ ਨਗਰ ਕੌਂਸਲ ਆਪਣਾ ਨਵਾਂ ਨਿਯਮ ਬਣਾਉਣਾ ਚਾਹ ਰਹੀ ਹੈ।
ਕੀ ਮੰਗ ਹੁਣ ਤੁਹਾਡੀ, ਕੀ ਮੰਗ ਹੈ ਇਹਦੇ ਵਿੱਚ?
ਸਾਡੇ ਵੱਲੋਂ ਇਹ ਮੰਗ ਪੱਤਰ ਅੱਜ ਈਓ ਸਾਹਿਬ ਨੂੰ ਦਿੱਤਾ ਜਾ ਰਿਹਾ।
ਹੂੰ
ਇਹ ਸਾਨੇ ਐਸਸੀ ਕਮਿਸ਼ਨ ਪੰਜਾਬ, ਸਫਾਈ ਕਮਿਸ਼ਨ ਪੰਜਾਬ, ਡੀਸੀ ਪਟਿਆਲਾ, ਏਡੀਸੀ ਸਾਰਿਆਂ ਨੂੰ ਇਹ ਲੈਟਰ ਜਾਰੀ ਕੀਤੇ ਨੇ ਕਿ ਜੇ ਇਹ ਫਰਮਾਨ ਸਾਡੇ ਤੇ ਲਾਗੂ ਹੋਇਆ, ਇਹ ਸਾਡੇ ਤੇ ਲਾਗੂ ਕੀਤਾ ਗਿਆ, ਤਾਂ ਸਾਡੇ ਵੱਲੋਂ ਮੁਕੰਮਲ ਕੰਮ ਬੰਦ ਕਰਕੇ ਹੜਤਾਲ ਕੀਤੀ ਜਾਏਗੀ।
ਅੱਗੇ ਕੀ ਰਣਨੀਤੀ ਹੋਊਗੀ ਤੁਹਾਡੀ ਜੇ ਨਹੀਂ ਤੁਹਾਡੀ ਸੁਣਵਾਈ ਹੁੰਦੀ?
ਜੇ ਨਾ ਸੁਣਵਾਈ ਹੋਈ, ਸਾਡੇ ਹਾਲਾ ਜ਼ਿਲ੍ਹਾ ਪੱਧਰ ਤੋਂ ਇੱਥੇ ਧਰਨੇ ਲੱਗਣਗੇ। ਜੇ ਫਿਰ ਵੀ ਨਾ ਸੁਣਵਾਈ ਤਾਂ ਪੰਜਾਬ ਪੱਧਰ ਦਾ ਇੱਥੇ ਇਕੱਠ ਕੀਤਾ ਜਾਏਗਾ ਤੇ ਨਗਰ ਕੌਂਸਲ ਦਾ ਬਿਲਕੁਲ ਕੰਮ ਠੱਪ ਕੀਤਾ ਜਾਏਗਾ।
ਹੋਰ ਜਥੇਬੰਦੀਆਂ ਤੁਹਾਡੇ ਨਾਲ ਸਹਿਯੋਗ ਚ ਆਈਆਂ ਨੇ ਜਾਂ ਮਤਲਬ ਕਿ ਤੁਸੀਂ ਹਜੇ ਸਨੌਰ ਵੱਲੋਂ ਹੀ ਸ਼ੁਰੂ ਕੀਤਾ?
ਹਲੇ ਸਾਡੇ ਸਨੌਰ ਵੱਲੋਂ ਹੀ ਸਾਡੇ ਨਗਰ ਕੌਂਸਲ ਦੇ ਵਿੱਚ ਦੋ ਯੂਨੀਅਨਾਂ ਦੀ ਕਲਾਸ ਫੋਰ ਇੰਪਲਾਈਜ਼ ਯੂਨੀਅਨ, ਉਹ ਸਾਡਾ ਬਿਲਕੁਲ ਸਹਿਯੋਗ ਕਰਦੀ ਹੈ, ਉਹ ਵੀ ਸਫਾਈ ਕਰਮਚਾਰੀ ਦੀ ਯੂਨੀਅਨ ਹੈ, ਉਹ ਸਾਡਾ ਪੂਰਨ ਸਮਰਥਨ ਕਰ ਰਹੇ, ਸਾਡੇ ਨਾਲ ਖੜੇ ਹੈ। ਤੇ ਹੋਰ ਜਥੇਬੰਦੀਆਂ ਦੇ ਵੀ ਸਾਡੇ ਫੋਨ ਆ ਰਹੇ ਹੈ ਕਿ ਜਿੱਦਾਂ ਵੀ ਤੁਹਾਡਾ ਕੋਈ ਵੱਡਾ ਸੰਘਰਸ਼ ਉਲੀਕਣ ਦਾ ਆਏਗਾ ਟਾਈਮ ਤਾਂ ਸਾਨੂੰ ਦੱਸਿਓ, ਅਸੀਂ ਸਮਰਥਨ ਦੇਣ ਲਈ ਆਵਾਂਗੇ।
ਕੀ ਕਹਿਣਾ ਚਾਹੋਗੇ ਨਗਰ ਕੌਂਸਲ ਨੂੰ, ਪ੍ਰਧਾਨਾਂ ਨੂੰ ਤੇ ਅ, ਆਪਣੇ ਪਰ- ਪਾਰਟੀ ਜਿਹੜਾ ਇੱਥੇ ਹੜਾਣਾ ਸਾਹਿਬ ਨੇ ਇੰਚਾਰਜ ਨੇ, ਉਹਨਾਂ ਨੂੰ ਕੀ?
ਅਸੀਂ ਨਗਰ ਕੌਂਸਲ ਪ੍ਰਧਾਨ ਨੂੰ, ਐਮਸੀ ਸਾਹਿਬਾਨਾਂ ਨੂੰ ਇਹੀ ਦੱਸਣਾ ਚਾਹਾਂਗੇ, ਜਿਹੜਾ ਸਫਾਈ ਕਰਮਚਾਰੀ ਹੈ ਉਹ ਇੱਕ ਭਗਵਾਨ ਦਾ ਰੂਪ ਮੰਨਿਆ ਗਿਆ। ਇੱਕ ਫੌਜੀ ਉੱਥੇ ਲੜਦਾ ਬਾਰਡਰ ਤੇ, ਉਹ ਦੇਸ਼ ਨੂੰ ਦੁਸ਼ਮਣਾਂ ਤੋਂ ਬਚਾਉਂਦਾ। ਇੱਕ ਸਫਾਈ ਕਰਮਚਾਰੀ ਹੈ ਜਿਹੜਾ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਾ ਰਿਹਾ।
ਇਹ ਆਪਣੀ ਸਿਹਤ ਦੀ ਪਰਵਾਹ ਕਰੇ ਬਿਨਾਂ ਲੋਕਾਂ ਨੂੰ ਬਚਾ ਰਹੇ ਹਾਂ ਅਸੀਂ, ਪਰ ਸਾਨੂੰ ਇਹ ਵਾਲਾ ਇਨਾਮ ਦਿੱਤਾ ਜਾ ਰਿਹਾ ਕਿ ਐਮਸੀਆਂ ਦੇ ਘਰਾਂ ਤੇ ਜਾਓ ਤੇ ਸਾਰਾ ਸਾਈਨ ਕਰਾ ਕੇ ਲੈ ਕੇ ਆਓ।
ਮਸਲਾ ਇਹ ਸੀਗਾ ਜੀ ਕਿ ਕੁਛ ਐਮਸੀ ਸਾਹਿਬਾਨਾਂ ਨੂੰ ਸ਼ਿਕਾਇਤ ਸੀਗੀ ਸਫਾਈ ਸੰਬੰਧੀ।
ਠੀਕ ਹੈ ਜੀ।
ਤੇ ਉਹਨਾਂ ਵੱਲੋਂ ਸੁਝਾਅ ਦਿੱਤਾ ਗਿਆ ਸੀਗਾ ਕਿ ਜੋ ਵੀ ਇਹਨਾਂ ਦੀ ਤਨਖਾਹ, ਅਮ, ਸਫਾਈ ਮੁਲਾਜ਼ਮਾਂ ਦੀ ਤਨਖਾਹ ਪਾਉਣ ਤੋਂ ਪਹਿਲਾਂ ਉਹਨਾਂ ਦੀ ਹਾਜ਼ਰੀ ਸਭ ਤੋਂ ਤਸਦੀਕ ਕਰਾ ਲਈ ਜਾਵੇ।
ਠੀਕ ਹੈ ਜੀ।
ਤੇ ਉਹ ਚੀਜ਼ ਲਾਗੂ ਕਰਨ ਨੂੰ ਕਹਿ ਰਹੇ ਸੀਗੇ ਕਿ ਇਹਨਾਂ ਦੀ ਤਨਖਾਹ ਪਾਉਣ ਤੋਂ ਪਹਿਲਾਂ ਅ, ਸ- ਆਪਾਂ ਕੰਸਰਨਡ ਐਮਸੀ ਤੋਂ ਇਹਨਾਂ ਦੀ ਰਿਪੋਰਟ ਲਈ ਜਾਵੇ ਕਿ ਕੰਮ ਤਸੱਲੀ ਬਖਸ਼ ਹੈ ਕਿ ਨਹੀਂ। ਤੇ ਇਸ ਗੱਲ ਦਾ ਸਫਾਈ ਸੇਵਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵਿਰੋਧ ਦੇ ਕਾਰਨ ਹੀ ਇਹ ਸਟ੍ਰਾਈਕ ਤੇ ਬੈਠੇ ਸੀਗੇ। ਤੇ ਇਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਮੀਟਿੰਗ ਤੋਂ ਬਾਅਦ ਇੱਕ ਜੁਆਇੰਟ ਮੀਟਿੰਗ ਬੁਲਾਉਣ ਦਾ ਉਹ ਕੀਤਾ ਗਿਆ ਕਿ ਐਮਸੀ ਸਾਹਿਬਾਨ ਤੇ ਇਹਨਾਂ ਮੁਲਾਜ਼ਮਾਂ ਦੀ ਇੱਕ ਜੁਆਇੰਟ ਮੀਟਿੰਗ ਕਰਾ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ।
ਸ਼ਹਿਰ 'ਚ ਕੀ ਗੱਲ, ਸਫਾਈ ਹੋ ਨਹੀਂ ਰਹੀ ਸਫਾਈ ਕਰਮਚਾਰੀਆਂ ਵੱਲੋਂ?
ਸਫਾਈ ਹੋ ਰਹੀ ਹੈ ਕੁਛ ਏਰੀਆ ਦੇ ਵਿੱਚ, ਐਮਸੀ ਸਾਹਿਬਾਨ ਵੱਲੋਂ ਸ਼ਿਕਾਇਤ ਸੀਗੀ ਕਿ ਸਫਾਈ ਨਹੀਂ।
ਅੱਛਾ ਜੀ।
ਹਾਂਜੀ, ਉਸ ਨੂੰ ਦੂਰ ਕਰਨ ਦੇ ਲਈ ਇਹ ਉਹ ਕੀਤਾ ਗਿਆ ਸੀ।
ਤੇ ਮਸਲਾ ਸ਼ਾਰਟ ਆਊਟ ਹੋ ਗਿਆ ਮਤਲਬ ਕਿ ਕੋਈ?
ਮਸਲਾ ਹਾਂਜੀ ਹਾਂ, ਫਿਲਹਾਲ ਇਹ ਮਸਲਾ ਅਸੀਂ ਸੁ- ਸੁਲਝਾ ਦਿੱਤਾ ਜੀ।
ਠੀਕ ਹੈ।